congress ਵੱਲ ਜਾ ਵੜਿਆ, congress ਚ ਐਮਪੀ ਲੜਿਆ, ਉਹ ਨਹੀਂ ਜਿੱਤਿਆ, ਫਿਰ ਜਿੱਤ ਗਿਆ, ਵਿੱਤ ਮੰਤਰੀ ਬਣ ਗਿਆ, ਫੇਰ ਨਹੀਂ ਵੜਿਆ ਗਿੱਦੜਬਾਹੇ। ਜਦੋਂ ਜਗਰੂਪ ਗਿੱਲ ਨੇ ਸਾਡੇ aam admi party ਦੇ ਸਾਢੇ ਚੌਂਹਠ ਹਜ਼ਾਰ ਵੋਟਾਂ ਤੇ ਜ਼ਮਾਨਤ ਜ਼ਬਤ ਕਰਕੇ ਮਾਂਜਿਆ, ਹੁਣ ਆ ਗਿਆ ਇੱਥੇ, ਕਹਿੰਦਾ ਮੈਂ ਮੈਨੂੰ ਤਾਂ ਸੁਪਨੇ ਚ ਆਉਣੇ ਹੁਣ ਤੁਸੀਂ। ਉਹ ਤਾਂ ਆਉਣਗੇ ਸੁਪਨੇ ਚ ਤਾਂ, ਹੁਣ ਹੋਰ ਕੌਣ ਆਊਗਾ ਹੁਣ ਫਿਰ? ਆ ਗਏ ਨਾ ਸੁਪਨੇ 'ਚ ਤੁਸੀਂ ਹੁਣ। ਐ ਆਉਂਦੇ ਇਹਨਾਂ ਦੇ ਸੁਪਨੇ ਫਿਰ, ਉਹ ਨਹੀਂ ਪਹਿਲਾਂ ਕਦੇ ਸੁਪਨਾ ਆਇਆ। ਉਹ ਦੂਜਾ raja warring, ਉਹ ਹੰਕਾਰ 'ਚ ਹੀ ਫਿਰਦਾ ਰਹਿੰਦਾ ਪਤੰਦਰ, ਉਹ ਤੁਰਦਾ ਹੀ ਆਏ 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 ਤੁਰਦਾ। ਉਹ ਯਾਰ ਕਿਹੜੀ ਗੱਲ ਹੈ, ਐਮਐਲਏ ਬਣ ਗਿਆ। ਮੈਂ ਤਿੰਨ ਵਾਰੀ, ਦੋ ਵਾਰੀ ਐਮਪੀ ਰਿਹਾ ਆ, ਪਰਮਾਤਮਾ ਨੇ ਮੁੱਖ ਮੰਤਰੀ ਬਣਾਤਾ, ਮੈਂ ਤਾਂ ਨੀਵਾਂ ਹੋ ਕੇ ਤੁਰਦਾ ਯਾਰ, ਉਹ ਐ ਤੁਰਦੇ ਐ। ਕਬੱਡੀ ਪਾਉਣ ਜਾਂਦੇ ਲੋਕਾਂ ਕਿ ਨਹੀਂ, ਲੋਕ ਲਾ ਲੈਂਦੇ ਥੱਲੇ ਫਿਰ। ਹਾਂ, ਡਰਾਮੇ ਕਰਨਾ, ਡਰਾਮੇ ਵੋਟਾਂ ਵੇਲੇ। ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ। ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ, ਪੈਰੀ ਪੈਣਾ ਤਾਇਆ ਜੀ, ਉਹ ਤਾਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ। ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕਿਹਾ ਹੀ ਨਹੀਂ, ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ। ਇਹ ਐਂ ਠੀਕ ਆਉਂਦੇ ਆ ਇਹ। ਜਦੋਂ ਜਦੋਂ ਮੈਂ ਲੜ ਰਿਹਾ ਸੀਗਾ ਚੌਦਾਂ ਚ ਸੰਗਰੂਰ ਤੋਂ, ਤਾਂ ਕਿਤੇ ਸੁਖਦੇਵ ਸਿੰਘ ਢੀਂਡਸੇ ਨੇ ਪੈਰੀਂ ਹੱਥ ਲਾਤੇ ਕਿਸੇ ਬਜ਼ੁਰਗ ਦੇ, ਕਹਿੰਦਾ ਪੈਰੀ ਪੈਣਾ ਬਜ਼ੁਰਗੋ। ਉਹ ਬਜ਼ੁਰਗ ਕਹਿੰਦਾ ਜਿਉਂਦਾ ਰਹਿ, ਉਹ ਭਗਵੰਤ ਮਾਨਾ ਮਾਂ ਦਾ ਸ਼ੇਰਾ, ਜਵਾਨੀਆਂ ਮਾਣੇ, ਜਿਉਂਦਾ ਰਹਿ, ਨਜ਼ਾਰੇ ਲਿਆਤੇ। ਢੀਂਡਸਾ ਸਾਹਿਬ ਨੇ ਸੋਚਿਆ ਨਿਗਾਹ ਕਮਜ਼ੋਰ ਲੱਗਦੀ ਹੈ ਮੈਨੂੰ, ਕਿਤੇ ਭਗਵੰਤ ਮਾਨ ਸਮਝੀ ਬੈਠਾ ਹੈ। ਉਹ ਕਹਿੰਦਾ ਬਜ਼ੁਰਗੋ ਮੈਂ ਭਗਵੰਤ ਮਾਨ ਨਹੀਂ ਹੈਗਾ, ਮੈਂ ਸੁਖਦੇਵ ਸਿੰਘ ਢੀਂਡਸਾ। ਉਹ ਬਜ਼ੁਰਗ ਕਹਿੰਦਾ ਤੈਨੂੰ ਤਾਂ ਪਛਾਣ ਲਿਆ, ਆ ਜਿਹੜੇ ਪੈਰੀਂ ਹੱਥ ਚ ਲਾਉਣੇ ਇਹ ਤਾਂ ਉਹਦੇ ਕਰਕੇ ਹੀ ਲਾਉਣੇ ਹੋ, ਨਹੀਂ ਤਾਂ ਪਹਿਲਾਂ ਘਰੇ ਬੈਠੇ ਜਿੱਤ ਜਾਂਦੇ ਹੁੰਦੇ ਸੀ। ਇਹ ਐਂ ਕੱਢੇ ਆ ਬਾਹਰ, ਇਹ ਊਂ ਕਿਤੇ ਨਿਕਲਦੇ ਸੀ, ਇਹ ਫੋਨਾਂ ਤੇ ਜਿੱਤ ਜਾਂਦੇ ਸੀ, ਫੋਨਾਂ ਤੇ। ਡਰਾਮਿਆਂ ਤੇ ਆ ਗਏ। ਆ ਮੰਡੀ 'ਚ ਰਾਤ ਕੱਟੀ ਇੱਕ ਦਿਨ raja warring ਨੇ। ਕਦੇ ਊਂ ਮੰਡੀ ਆਇਆ ਕਦੇ? ਪਤਾ ਪਤਾ ਇਹਨੂੰ ਵੀ ਝਾਰ ਕੀ ਹੁੰਦਾ, ਇਹਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ? ਕਦੇ ਮੰਡੀ 'ਚ ਪਹਿਲਾਂ ਕਦੇ ਆਇਆ ਹੋਵੇ ਜਿਣਸ ਲੈ ਕੇ? ਨਾ, ਉਹੀ ਚਲੋ ਐਂ ਕਰਦੇ ਆ, ਹੋਰ ਕੋਈ ਕੰਮ ਨਹੀਂ, ਮੰਡੀ 'ਚ ਰਾਤ ਕੱਟਦੇ ਆ, ਉਹਦੀ ਵੀਡੀਓ ਬਣਾਓ, ਲੋਕਾਂ ਨੂੰ ਲੱਗੂਗਾ ਵਾਹ ਬਈ ਵਾਹ ਮੰਡੀ 'ਚ। ਤੇਰਾਂ ਸਾਲ ਹੋ ਗਏ ਐਮਐਲਏ ਬਣੇ, ਕਦੇ ਮੰਡੀ 'ਚ ਰਾਤ ਕੱਟੀ ਪਹਿਲਾਂ? ਮੰਡੀ 'ਚ ਰਾਤਾਂ ਕੱਟਦੇ ਡਰਾਮੇ ਕਰਦੇ ਆ, ਹੁਣ ਮੰਡੀਆਂ 'ਚ ਰਾਤਾਂ ਕੱਟਣ ਵਾਲਾ ਬਣ ਗਿਆ। ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ।
ਵੀ ਮੰਡੀ 'ਚ ਰਾਤ ਕੱਟਣ ਨਾਲ ਆਪਣੇ ਹੱਕ 'ਚ ਹੋ ਜੂ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ। ਡਾਕੂਆਂ ਨੇ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਈਨ ਚ ਲਾ ਲਿਆ। ਡਾਕੂਆਂ ਦਾ ਸਰਦਾਰ ਕਹਿੰਦਾ, ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਬਲਦੇਵ ਸਿੰਘ, ਥੋੜਾ ਗੋਲੀ ਮਾਰੀ ਉਹਦੇ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਰਮੇਸ਼ ਕੁਮਾਰ, ਥੋੜਾ ਗੋਲੀ ਮਾਰੀ ਉਹਦੇ। ਤੀਜੀ ਕੋਈ ਮਾਤਾ ਖੜੀ ਸੀ, ਕਹਿੰਦੇ ਮਾਤਾ ਜੀ ਕੀ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ। ਡਾਕੂਆਂ ਸਰਦਾਰ ਕਹਿੰਦਾ ਨਾ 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 ਓਏ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਓਏ, ਉਹ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ, ਮੈਨੂੰ ਯਾਦ ਆ ਗਈ ਮੇਰੀ ਮਾਂ ਦੀ, ਇਹਦੇ ਗੋਲੀ ਨਹੀਂ ਮਾਰਨੀ। ਉਦੋਂ ਅੱਗੇ ਰਾਜੇ ਵੜਿੰਗ ਵਰਗਾ ਖੜਾ ਸੀ, ਉਹਨੂੰ ਪੁੱਛਿਆ ਤੇਰਾ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ raja warring ਹੈ ਜੀ, ਉਹ ਗਿੱਦੜਬਾਹੇ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਇਹ। ਇਹ ਨੇ ਪੁਸ਼ਪਾ ਹੋਰੀ, ਇਹ ਮੰਡੀਆਂ 'ਚ ਰਾਤਾਂ ਕੱਟਣ ਵਾਲੇ, ਜਾਣਦੇ ਇਹਨਾਂ ਨੂੰ ਅਸੀਂ ਮੰਡੀਆਂ 'ਚ ਰਾਤਾਂ ਕੱਟਣ ਵਾਲਿਆਂ ਨੂੰ। ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ। ਉਹ ਉਰਦੂ ਬੋਲ ਕੇ ਚਲਾ ਗਿਆ ਇੱਕ ਮਨਪ੍ਰੀਤ ਬਾਦਲ। ਮੈਂ ਬਥੇਰਾ ਕਹਿੰਦਾ ਰਿਹਾ, ਮੈਂ ਨਾਲ ਹੀ ਰਿਹਾ ਵੀ ਮੈਂ ਪੰਜਾਬੀ ਦੇ ਬੜੇ ਬੜੇ ਸ਼ਾਇਰ ਪਏ ਨੇ, ਮੈਂ ਪੰਜਾਬੀ ਦੇ ਸ਼ੇਰ ਦੇ ਦਿੰਦਾ, ਪੰਜਾਬੀ ਬੋਲ ਲਿਆ ਕਰੋ ਜੀ। ਨਹੀਂ ਸਮਝ ਆਉਂਦੀ ਲੋਕਾਂ ਨੂੰ ਨਾ ਜੀ, ਉਹੀ ਬੋਲਣਾ ਗੁਰਦਸ਼ੇ ਮਹਿਫਲੇ ਖਰੂਸ। ਲੋਕ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ ਯਾਰ, ਕਹਿ ਗਿਆ ਕੁਛ ਅੱਜ ਯਾਰ। ਲੋਕਾਂ ਦੀ ਬੋਲੀ ਬੋਲ ਲਓ ਯਾਰ, ਲੋਕਾਂ ਦੀ ਬੋਲੀ ਨਹੀਂ ਬੋਲਦੇ ਸੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਹੋਈ ਨਹੀਂ। ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਕਿਤੇ ਲੋਕਾਂ ਦੀ ਬੋਲੀ ਸੀ। ਆਪਾਂ ਸਰਕਾਰੀ ਆ, ਸਰਕਾਰੀ ਸਕੂਲਾਂ ਵਾਲੇ ਆਪਾਂ ਤਾਂ। ਹੈਡ ਮਾਸਟਰਾਂ ਨੇ, ਹਿਸਾਬ ਵਾਲੇ ਮਾਸਟਰ ਨੇ, ਕਦੇ ਹਿੰਦੀ ਵਾਲੇ ਨੇ ਆਉਣ ਸਾਰ ਕਹੇ ਕੰਨ ਫੜ ਬਈ। ਸੋ ਵੀਰੋ ਇਹਨਾਂ ਤੋਂ ਕੋਲੇ ਇੱਕ ਵਾਰੀ ਕੀ ਹੋਇਆ, ਜਦੋਂ ਮੈਂ ਬਠਿੰਡੇ ਸੀਗੇ ਸੀ ਪੀਪਲ ਪਾਰਟੀ ਵੱਲੋਂ, ਜਿੱਦੇ ਜਗਦੀਸ਼ ਭੋਲੇ ਨੇ ਜਿਸ ਦਿਨ ਨਾਮ ਲਿਆ ਨਾ ਉਹਦਾ ਮਜੀਠੀਏ ਦਾ ਚਿੱਟੇ 'ਚ, ਉਹਦੇ ਬਠਿੰਡੇ ਸੀ ਅਸੀਂ। ਤਾਂ ਮਨ ਪੱਤਰਕਾਰ ਆ ਗਏ, ਮਨਪ੍ਰੀਤ ਬਾਦਲ ਜੀ ਨੂੰ ਪੁੱਛਣ ਲੱਗ ਗਏ ਵੀ ਜਗਦੀਸ਼ ਭੋਲੇ ਨੇ ਮਜੀਠੀ ਦਾ ਨਾਮ ਲਿਆ ਜੀ, ਕੀ ਕਹਿਣਾ ਚਾਹੋਗੇ? ਤਾਂ ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਸੀ ਨਾ, ਉਸ ਵੇਲੇ ਜਿਹੜਾ ਪਲਟਾ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਜਦੋਂ ਸਕਾਟਲੈਂਡ 'ਚ ਤਖਤਾ ਪਲਟਿਆ ਨਾ, ਉਦੋਂ ਰਾਜੇ ਨੇ ਗੱਲ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਧਰਤੀ ਲਹੂ ਮੰਗਦੀ ਹੈ ਜੀ। ਉਹ ਕਹਿੰਦੇ ਬਾਅਦ ਚ ਦੇ ਲਾਂਗੇ ਧਰਤੀ ਨੂੰ ਲਹੂ, ਪਹਿਲਾਂ ਇਹ ਦੱਸ ਦੋ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ। ਸਾਡੇ ਅਖਬਾਰਾਂ ਵਾਲਿਆਂ ਦੇ ਫੋਨ ਆਈ ਜਾਂਦੇ, ਉਹ ਛਾਪਣ ਨੂੰ ਖੜੇ ਖੜੇ ਐ।
ਕੀ ਕਹਿਣਾ ਚਾਹੋਗੇ? ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਰਹਿਜਨੋਂ ਕੇ ਰਹਿਮਜੀਨ ਗਰਾਫੂਸ। ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ ਜੀ ਚਿੱਟੇ ਚ ਮਜੀਠੀਏ ਦਾ। ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ, ਯਾਸਿਰ ਅਰਾਫਾਤ, ਇੰਨਾ ਸੁਣ ਕੇ ਉਹ ਚਲੇ ਗਏ, ਪੱਤਰਕਾਰ ਚਲੇ ਗਏ, ਅਸੀਂ ਵੀ ਚਲੇ ਗਏ ਬਾਦਲ ਪਿੰਡ, ਉਧਰ ਹੀ ਰਹਿਣਾ ਸੀ, ਅਗਲੇ ਦਿਨ ਇੱਧਰ ਇਹਨਾਂ ਪਿੰਡਾਂ 'ਚ ਹੀ ਆਉਣਾ ਸੀ। ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ, ਸਾਰੇ ਬੈੱਡ ਤੇ ਅਖਬਾਰ 'ਚ ਖੰਡਾਈ ਬੈਠਾ ਮਨਪ੍ਰੀਤ ਬਾਦਲ, ਟਰੈਕ ਸੂਟ ਜਿਹਾ ਪਾਇਆ ਹੈ। ਮੈਨੂੰ ਕਹਿੰਦਾ ਮਾਨ ਸਾਹਿਬ ਮੀਡੀਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ। ਮੈਂ ਕੀ ਹੋ ਗਈ? ਕਹਿੰਦਾ ਕੱਲ ਵਾਲੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਸੀ ਬਠਿੰਡੇ ਵਾਲੀ, ਮੈਂ ਹਾਂ ਕਿਸੇ ਅਖਬਾਰ ਨੇ ਨਹੀਂ ਛਾਪੀ। ਮੈਂ ਕਿਹਾ ਜੀ ਉਹ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ, ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਲੱਗਦੀਆਂ ਨਹੀਂ ਹੈਗੀਆਂ। ਆ ਇਹਨਾਂ ਦਾ ਹਾਲ ਹੈ ਯਾਰ। ਉਹ ਤੁਸੀਂ ਇੱਥੇ ਦੱਸੋ ਯਾਰ, ਨੌਕਰੀ ਦਿਓਗੇ ਕਿ ਨਹੀਂ? ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬਲੂਗੀ ਕਿ ਨਹੀਂ? ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ? ਉਹ ਖੇਤਾਂ ਵਾਲੀ ਦਸ ਗਿਆਰਾਂ ਘੰਟੇ ਆਊਗੀ ਕਿ ਨਹੀਂ? ਇੱਥੇ ਫੈਕਟਰੀਆਂ ਆਉਣਗੀਆਂ, ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ? ਆਹ ਦੱਸ ਦੋ। ਲੱਗੇ ਹੋਰ ਹੀ ਬੋਲੀਆਂ ਬੋਲਣ। ਸੋ ਵੀਰੋ, ਆਹ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ ਤੁਹਾਡੇ ਲਈ ਹਾਜ਼ਰ ਹਾਂ, ਕੋਈ ਗੱਲ ਨਹੀਂ। ਢਾਈ ਸਾਲ ਪਹਿਲਾਂ ਉੱਕ ਗਏ, ਕੋਈ ਗੱਲ ਨਹੀਂ, ਹੁਣ ਢਾਈ ਰਹਿ ਗਏ, ਉਦੋਂ ਅਗਲੇ ਵੀ ਮਿਲ ਜਾਣਗੇ, ਕੋਈ ਨਹੀਂ, ਚੰਗੇ ਕੰਮ ਕਰਾਂਗੇ, ਅਗਲੇ ਵੀ ਦੇ ਦੋਗੇ। ਪਰ ਇੰਨਾ ਕੁ ਜਿਵੇਂ ਆਪਾਂ ਆਪਾਂ ਕਹਿੰਦੇ ਆ ਵੀ ਧੁੰਦਾਂ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ, ਮਿਸਤਰੀ ਦੋ ਵਧਾ ਦੋ, ਦੋ ਮਿਸਤਰੀ ਵਧਾ ਦਿੰਨੇ ਆਪਾਂ, ਚਾਰ ਇੱਕ ਦਾ ਮਸਾਲਾ ਕਰ ਦੋ, ਕਰ ਦਿੰਨੇ ਆ ਵੀ ਚੱਕ ਦੇ ਕੇ ਰੱਖ ਕੇ ਲੈਂਟਰ ਤੇ ਲੈ ਜਾ ਬਸ ਧੁੰਦਾਂ ਤੋਂ ਪਹਿਲਾਂ ਪਹਿਲਾਂ। ਤਾਂ ਵੀਰੋ ਉਵੇਂ ਜਿਵੇਂ ਆਪਾਂ ਕਰਾਂਗੇ, ਜਿਹੜੇ ਢਾਈ ਆਪਾਂ ਪਿੱਛੇ ਰਹਿ ਗਏ ਸਪੀਡ ਡਬਲ ਕਰ ਦਾਂਗੇ, ਨਜ਼ਾਰਾ ਪੰਜ ਸਾਲ ਵਾਲਾ ਹੀ ਆਊਗਾ ਫਿਰ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਆਪਣਾ ਚੋਣ ਨਿਸ਼ਾਨ ਹੀ ਬਾਹਲਾ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵੀ ਚੋਣ ਨਿਸ਼ਾਨ ਕੀ ਹੈ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਪੰਜ ਵਜੇ ਵੀ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਉਹ ਅੱਡ ਗੱਲ ਹੈ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ, ਆਥਣ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ। ਕਰਦਾ ਸਫਾਈ ਹੋਈ ਹੈ ਉਹ। ਸੋ ਸਫਾਈ ਕਰ ਦੋ। ਡਿੰਪੀ ਤੁਹਾਡਾ ਆਪਣਾ, ਤੁਹਾਡੇ ਨਾਲ ਖੜਨ ਵਾਲਾ ਬੰਦਾ ਹੈ। ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ ਪਰ ਫਿਰ ਵੀ ਨਾਲ ਖੜਾ। ਇਹੋ ਜਿਹੇ ਬੰਦੇ ਲੱਭੋ ਜਿਹੜੇ ਕਹਿੰਦੇ ਨਹੀਂ ਜੋ ਮਰਜ਼ੀ ਹੈ, ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ। ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆ, ਇੱਧਰ ਨੂੰ ਚੱਲਦੇ ਆ, ਉੱਧਰ ਨੂੰ ਚੱਲਦੇ ਆ, ਉਹ ਕੰਮ ਨਹੀਂ।
ਆ ਜਿਹੜੇ raja warring, ਉਹ ਲੁਧਿਆਣੇ ਜਾ ਵੜਿਆ। ਲੁਧਿਆਣੇ ਜਾ ਕੇ ਕਹਿੰਦਾ ਹੁਣ ਮੈਂ ਘਰ ਇੱਥੇ ਲਊਂ, ਮੈਂ ਤਾਂ ਇੱਥੇ ਰਿਹਾ ਕਰੂੰ। ਪੰਦਰਾਂ ਵੀਹ ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ ਹੁਣ ਮੈਂ Gidderbaha ਰਿਹਾ ਕਰੂੰ। ਇੱਕ ਤਾਂ ਹੁੰਦਾ ਚੱਕਵਾਂ ਚੁੱਲ੍ਹਾ, ਚਲੋ ਚੱਕਵਾਂ ਚੁੱਲ੍ਹਾ ਇੱਕ ਪਾਸੇ ਚੱਕ ਥਾਂੋਂ ਚੱਕ ਕੇ ਦੂਜੇ ਪਾਸੇ ਧਰ ਦੋਗੇ, ਉੱਥੇ ਪਿਆ ਤਾਂ ਰਹਿੰਦਾ। ਇਹਨਾਂ ਨੇ ਤਾਂ ਚੁੱਲ੍ਹਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ, ਕਦੇ ਇੱਧਰ ਨੂੰ ਮੋੜ ਲੈਂਦੇ ਨੇ ਚੁੱਲ੍ਹੇ ਨੂੰ, ਕਦੇ ਇੱਧਰ ਨੂੰ ਮੋੜ ਲੈਂਦੇ ਨੇ। ਇਹਨਾਂ ਚੱਕਵੇਂ ਚੁੱਲ੍ਹਿਆਂ ਤੋਂ ਬਚੋ ਵੀਰੋ, ਇਹਨਾਂ ਤੋਂ ਬਚੋ। ਆਉਣ ਵਾਲੀ ਵੀਹ ਤਰੀਕ ਨੂੰ ਵੈਸੇ ਤਾਂ ਅੱਜ ਵੋਟਾਂ ਪੈ ਜਾਣੀਆਂ ਸੀ, ਕੰਮ ਹੁਣ ਨੂੰ ਕਰ ਦੇਣਾ ਸੀ ਤੁਸੀਂ, ਮੈਨੂੰ ਪਤਾ ਤੁਹਾਡਾ। ਵਾਹਿਗੁਰੂ ਦੱਸੋ ਦੱਸੋ। ਆ ਦੇਖੋ, ਜਦੋਂ ਆਪਾਂ ਗੱਲ ਕਹੀ ਗੁਰੂ ਸਾਹਿਬ ਦਾ ਨਾਮ ਆ ਗਿਆ, ਬਸ ਨੀਤਾਂ ਨੂੰ ਮੁਰਾਦਾਂ ਨੇ। ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਸੱਚ ਦੀ ਧੁਰ ਦੀ ਬਾਣੀ ਦੇ ਵਿੱਚ ਕੋਈ ਵਿਘਨ ਪਾਈਏ ਜਾਂ ਕੋਈ ਆਪਾਂ ਕਰੀਏ। ਦੋਨੇ ਹੱਥ ਉੱਪਰ ਚੱਕ ਕੇ ਦੋ, ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਹਨੇਰੇ ਤੱਕ ਇੱਥੇ ਬੈਠੇ, ਪਿਆਰ ਦਿੱਤਾ, ਸਤਿਕਾਰ ਦਿੱਤਾ। ਜਦੋਂ ਕਦੇ ਦੁਬਾਰਾ ਮੌਕਾ ਮਿਲਿਆ ਉਦੋਂ ਫੇਰ ਆ ਜਾਂਗੇ, ਜਦੋਂ ਮਰਜ਼ੀ ਬੁਲਾ ਲਿਓ। ਬਹੁਤ ਬਹੁਤ ਮਿਹਰਬਾਨੀ। ਹੌਲੀ ਜਾਇਓ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ ਨਾਲ, ਬਜ਼ੁਰਗ ਵੀ ਨੇ, ਬੜੀ ਲੋੜ ਹੈ ਤੁਹਾਡੀ ਪੰਜਾਬ ਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਧੰਨਵਾਦ।